ਭੋਗ, ਆਰਤੀ, ਕੀਰਤਨ ਔਰ ਮਹਾਂਪੁਰਸ਼ਾਂ ਦੇ ਆਪਾਂ ਨੇ ਧੰਨ ਧੰਨ ਬਾਬਾ ਨਰੈਣ ਸਿੰਘ ਜੀ ਤੋਂ ਵਰਸਾਏ। ਧੰਨ ਧੰਨ ਬਾਬਾ ਕਾਲਾ ਸਿੰਘ ਜੀ ਮਹਾਰਾਜ ਬਹੁਤ ਪਿਆਰ ਔਰ ਇਤਨੇ ਸਰਲ ਆਪਾਂ ਨੂੰ ਬਚਨ ਸਰਵਣ ਕਰਾਉਂਦੇ ਨੇ, ਹਰ ਇੱਕ ਨੂੰ ਸਮਝ ਪੈਂਦੀ ਹੈ। ਸੋ ਬਾਬਾ ਜੀ ਦੇ ਘਰ ਦੀਆਂ ਕਥਾ ਕਹਾਣੀਆਂ ਆਪ ਜੀ ਨੇ ਮਹਾਂਪੁਰਸ਼ਾਂ ਤੋਂ ਸਰਵਣ ਕੀਤੀਆਂ ਨੇ, ਬਹੁਤ ਰਸ ਆਨੰਦ ਬਣਿਆ ਵਾ, ਕਿਉਂਕਿ ਇਹ ਪਵਿੱਤਰ ਨਗਰ ਭਾਗਾਂ ਵਾਲਾ ਨਗਰ ਹੈ। ਕਬੀਰ ਸੋਈ ਮੁਖ ਧੰਨ ਹੈ, ਜੈ ਮੁਖ ਕਹੀਏ ਰਾਮ, ਦੇਹੀ ਤਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਇੱਥੇ ਮਹਾਂਪੁਰਖਾਂ ਦੇ ਚਰਨ ਪਏ। ਇਸ ਧਰਤੀ ਤੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਚਰਨ ਪਏ ਇਸ ਨਗਰ ਵਿੱਚ। ਇਸ ਨਗਰ ਵਿੱਚ ਮਹਾਂਪੁਰਸ਼ਾਂ ਨੇ ਜਨਮ ਲਿਆ, ਜਿਨ੍ਹਾਂ ਨੇ ਦਿੱਲੀ ਵਿੱਚ ਜਾ ਕੇ ਮਹਾਨ ਸ਼ਹਾਦਤ ਦਾ ਜਾਮ ਪੀਤਾ, ਜਿਨ੍ਹਾਂ ਨੂੰ ਆਪ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਇਸ ਨਗਰ ਤੋਂ ਲੈ ਕੇ ਗਏ। ਵੱਡੀਆਂ ਸੇਵਾਵਾਂ ਨਾਨਕਸਰ ਵਿੱਚ ਬਾਬਾ ਜੀ ਦੇ ਚਰਨਾਂ ਵਿੱਚ ਰਹਿ ਕੇ ਨਿਭਾਈਆਂ। ਸਮਾਂ ਆਇਆ, ਜਾ ਕੇ ਹਰਿਆਣੇ ਦੇ ਵਿੱਚ ਉਹਨਾਂ ਨੇ ਉਹ ਲੋਕ ਜਿਹੜੇ ਪਾਕਿਸਤਾਨ ਤੋਂ ਆ ਕੇ ਹਰਿਆਣੇ ਵਿੱਚ ਵਸੇ, ਜਿੱਥੇ ਹੋਰ ਕੋਈ ਮਹਾਂਪੁਰਸ਼ ਨਹੀਂ ਸੀ, ਨਾਨਕਸਰ ਦਾ ਠਾਠ ਸਥਾਨ ਬਣਾਇਆ ਔਰ ਬਾਬਾ ਜੀ ਨੇ ਬੜੀਆਂ ਰਹਿਮਤਾਂ ਕੀਤੀਆਂ, ਉਹਨਾਂ ਇਲਾਕਿਆਂ ਨੂੰ ਤਾਰਿਆ। ਇੱਕ ਸਮੇਂ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਗਏ ਕਰਨਾਲ ਤੋਂ ਜੁੰਡਲੇ ਵਿੱਚ, ਤੇ ਉੱਥੋਂ ਦੇ ਸੰਗਤ ਨੇ, ਕਿਉਂਕਿ ਉੱਥੋਂ ਦੇ ਸਰਦਾਰ ਹਰਨਾਮ ਸਿੰਘ ਜੀ ਬਾਬਾ ਜੀ ਦੇ ਬੜੇ ਪਿਆਰੇ ਸੇਵਕ ਸਨ, ਬੇਨਤੀ ਕੀਤੀ, ਮਹਾਰਾਜ ਕਿਰਪਾ ਕਰੋ, ਇਹ ਸਾਰੇ ਬਾਹਰ ਚੋਂ ਆਏ ਲੋਕ ਨੇ, ਸ਼ਰਾਬਾਂ ਪੀਂਦੇ ਨੇ, ਲੜਾਈਆਂ ਝਗੜੇ ਬਹੁਤ ਹੁੰਦੇ ਨੇ, ਆਪ ਕਿਰਪਾ ਕਰੋ ਇੱਥੇ ਵੀ ਕੋਈ ਮਹਾਂਪੁਰਸ਼ ਡਿਊਟੀ ਲਾਓ, ਇਹ ਇਲਾਕੇ 'ਚ ਵੀ ਕੋਈ ਭਲਾ ਹੋਵੇ, ਗੁਰਮਤਿ ਦਾ ਪ੍ਰਚਾਰ ਪ੍ਰਸਾਰ ਹੋਵੇ। ਤੇ ਕਹਿੰਦੇ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਨੇ ਸਹਿ ਸੁਭਾਅ ਇਹ ਬਚਨ ਕਿਹਾ ਸੀ, ਕੋਈ ਨਹੀਂ ਭਾਈ, ਕੋਈ ਸਮਾਂ ਆਵੇਗਾ, ਇੱਥੇ ਵੀ ਕੋਈ ਜਬਰ ਜੰਗ ਭੇਜਾਂਗੇ, ਕਿਉਂਕਿ ਉਹਨਾਂ ਨਗਰਾਂ ਵਿੱਚ ਆਪਸ ਵਿੱਚ ਲੜਾਈਆਂ ਬਹੁਤ ਹੁੰਦੀਆਂ ਸਨ, ਕਈ ਕਤਲ ਹੋਏ ਨੇੜੇ ਪਿੰਡ ਸਿੰਗੜੇ ਦੇ ਬਾਲੂ ਬਲੋਲ ਵਿੱਚ, ਪਰ ਬਾਬਾ ਜੀ ਨੇ ਵਿੱਚ ਜਾ ਖੜਨਾ, ਨਾ ਭਾਈ ਇੱਥੇ ਗੁਰੂ ਨਾਨਕ ਦੇ ਘਰ ਆਓ। ਸੋ ਕਹਿਣ ਤੋਂ ਭਾਵ ਮਹਾਂਪੁਰਖਾਂ ਨੇ ਬਚਨ ਜੋ ਕੀਤਾ ਉਹ ਸਮੇਂ ਨਾਲ ਪੂਰਾ ਹੋਇਆ। ਬਾਬਾ ਜੰਗ ਸਿੰਘ ਜੀ, ਬਾਬਾ ਈਸ਼ਰ ਸਿੰਘ ਮਹਾਂਪੁਰਸ਼ਾਂ ਦੇ ਪਿਆਰੇ ਮਹਾਂਪੁਰਸ਼, ਜਿਨ੍ਹਾਂ ਨੇ ਇੱਥੇ ਵੀ ਸੇਵਾਵਾਂ ਕਰਾਈਆਂ, ਬਾਬਾ ਹਰਨਾਮ ਸਿੰਘ ਜੀ, ਬਾਬਾ ਬਿੱਕਰ ਸਿੰਘ ਜੀ, ਬਾਬਾ ਜੰਗ ਸਿੰਘ ਜੀ, ਇਹ ਮਹਾਂਪੁਰਸ਼ਾਂ ਨੇ ਬੜਾ ਲੰਮਾ ਸਮਾਂ ਸੇਵਾਵਾਂ ਨਿਭਾਈਆਂ। ਜਿਵੇਂ ਬਾਬਾ ਜੀ ਨੇ ਕਿਹਾ, ਫਿਰ ਬਾਬਾ ਹਰਨਾਮ ਸਿੰਘ ਜੀ ਨੇ ਕਿਹਾ ਕਿ ਅੱਗੇ ਜਿਹੜੀ ਸੇਵਾ ਹੈ ਬਾਬਾ ਕੇਹਰ ਸਿੰਘ ਜੀ ਨਿਭਾਉਣਗੇ। ਸੋ ਬਹੁਤ ਸੁੰਦਰ ਸਥਾਨ ਸਜਿਆ ਹੈ, ਬਹੁਤ ਸੋਹਣੀ ਤਿਆਰੀ ਹੋਈ ਹੈ, ਵੇਖ ਕੇ ਮਨ ਖੁਸ਼ ਹੁੰਦਾ ਹੈ। ਜਿਵੇਂ ਬਾਬਾ ਜੀ ਦਾ ਵੀ ਹਮੇਸ਼ਾ ਸੇਵਾਵਾਂ ਵੱਲ ਧਿਆਨ ਹੁੰਦਾ ਹੈ। ਮਾਣੂਕੇ ਸਥਾਨ ਬਹੁਤ ਸੁੰਦਰ ਬਣਿਆ। ਉਸ ਤੋਂ ਬਾਅਦ ਭਦੌੜ ਵਿੱਚ ਸਥਾਨ ਸ਼ੁਰੂ ਕੀਤਾ, ਉਹ ਵੀ ਬਹੁਤ ਸੁੰਦਰ ਸਥਾਨ ਸਜ ਕੇ ਤਿਆਰ ਹੋ ਗਿਆ। ਹਰ ਵੇਲੇ ਕਿਉਂਕਿ ਮਹਾਂਪੁਰਖਾਂ ਦੀ ਦਰਗਾਹ ਵਿੱਚੋਂ ਡਿਊਟੀ ਹੁੰਦੀ ਹੈ। ਸੋਈ ਸੰਤ ਜੋ ਭਾਵੈ ਰਾਮ, ਸੰਤ ਗੋਬਿੰਦ ਕਾ ਏਕੋ ਕਾਮ। ਮਹਾਂਪੁਰਸ਼ ਦਰਗਾਹ ਵਿੱਚੋਂ ਡਿਊਟੀ ਲੈ ਕੇ ਆਉਂਦੇ ਨੇ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਮਹਾਂਪੁਰਸ਼ ਧੁਰ ਦਰਗਾਹ ਚੋਂ ਡਿਊਟੀਆਂ ਲੈ ਕੇ ਆਉਂਦੇ ਨੇ। ਜਿਹੜੀ ਪ੍ਰੇਰਣਾ ਸਾਨੂੰ ਮਿਲਦੀ ਹੈ ਮਹਾਂਪੁਰਖਾਂ ਦੇ ਬਚਨਾਂ ਨੂੰ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ ਨਾਲ ਮਹਾਂਪੁਰਸ਼ ਜੋੜਦੇ ਨੇ। ਮਹਾਂਪੁਰਸ਼ ਨਾਨਕਸਰ ਦੀ ਇਹ ਮਹਾਨ ਸੰਪਰਦਾ ਦਾ ਜੋ ਪ੍ਰਚਾਰ ਪ੍ਰਸਾਰ ਹੈ, ਪ੍ਰਗਟ ਗੁਰਾਂ ਕੀ ਦੇਹ, ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਸੇਵਾਵਾਂ ਹੁੰਦੀਆਂ ਨੇ। ਹਾਜ਼ਰ ਨਾਜ਼ਰ ਜਾਣ ਕੇ ਦੋਵੇਂ ਟਾਈਮ ਨਿਤਨੇਮ ਹੁੰਦੇ ਨੇ, ਭੋਗ ਲੱਗਦੇ ਨੇ। ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦੀ ਵੱਡੀ ਕਮਾਈ, ਜਿਨ੍ਹਾਂ ਨੇ ਪ੍ਰਗਟ ਰੂਪ ਵਿੱਚ ਗੁਰੂ ਨਾਨਕ ਸਾਹਿਬ ਨੂੰ ਪ੍ਰਤੱਖ ਰੂਪ ਵਿੱਚ ਆਪ ਭੋਗ ਲਵਾਏ ਲੰਗਰਾਂ ਦੇ। ਇਹ ਬਹੁਤ ਵੱਡੀਆਂ ਸਾਖੀਆਂ ਨੇ ਬਾਬਾ ਜੀ ਦੇ ਘਰ ਦੀਆਂ, ਤੁਸੀਂ ਸਰਵਣ ਕਰਦੇ ਹੋ। ਸੋ ਸੰਗਤ ਜੀ, ਇਹ ਨਗਰ ਭਾਗਾਂ ਵਾਲਾ ਹੈ, ਜਿੱਥੇ ਇਸ ਤਰ੍ਹਾਂ ਦੇ ਗੁਰਮਤਿ ਸਮਾਗਮ ਹੁੰਦੇ ਨੇ ਤੇ ਆਪਾਂ ਨੂੰ ਮਹਾਂਪੁਰਸ਼ਾਂ ਦੇ ਬਚਨ ਸਰਵਣ ਕਰਨ ਲਈ ਸੁਭਾਗਾ ਸਮਾਂ ਹੁੰਦਾ ਹੈ, ਕਿਉਂਕਿ ਭਾਗਾਂ ਵਾਲੇ ਭਾਗਹੀਣ ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਭਾਗਾਂ ਤੋਂ ਹੀਣੇ ਵਿਚਾਰੇ ਭਰਮਾਂ ਵਹਿਮਾਂ ਦੀਆਂ ਗੱਲਾਂ ਕਰਕੇ ਆਪਣੇ ਜਿਹੜੇ ਚੰਗੇ ਸਵਾਸ ਨੇ ਉਹਨਾਂ ਨੂੰ ਹੋਰ ਇੱਧਰ ਉੱਧਰ ਆਪਣੀਆਂ ਗੱਲਾਂ ਕਰਕੇ ਜੀਵਨ ਦੇ ਸਵਾਸਾਂ ਨੂੰ ਬਤੀਤ ਕਰਦੇ ਨੇ। ਪਰ ਜਿਹੜੇ ਕਰਮਾਂ ਵਾਲੇ ਭਾਗਾਂ ਵਾਲੇ ਹੁੰਦੇ ਆ, ਉਹ ਗੁਰੂ ਕੀ ਸੰਗਤ ਵਿੱਚ ਆ ਕੇ ਬੈਠਦੇ ਨੇ। ਉੱਥੇ ਸੱਚ ਵਰਤਦਾ ਕੂੜਿਆਰਾਂ ਚਿੱਤ ਉਦਾਸ, ਓਏ ਵਲ ਛਲ ਕਰਕੇ ਝਟ ਕੱਢਦੇ ਫਿਰ ਜਾਏ ਬੈਣ ਕੂੜਿਆਰਾਂ ਪਾਸ। ਇੱਥੇ ਸੱਚ ਦੀ ਗੱਲ ਹੁੰਦੀ ਹੈ। ਭਾਗਾਂ ਵਾਲੇ ਨੇ ਜਿਹੜੇ ਮਹਾਂਪੁਰਸ਼ਾਂ ਦੇ ਬਚਨਾਂ ਨੂੰ ਸੁਣ ਕੇ ਕਮਾਉਂਦੇ ਨੇ। ਸੋ ਇਹ ਨਾਨਕਸਰ ਦੀ ਮਹਾਨ ਸੰਪਰਦਾ ਹੈ, ਜਿੱਥੇ ਕੇਵਲ ਨਾਨਕ ਕੇ ਘਰ ਕੇਵਲ ਨਾਮ, ਦੂਜੀ ਗੱਲ ਹੀ ਨਹੀਂ। ਸੋ ਬਾਬਾ ਜੀ ਦੀਆਂ ਮਿਹਰਾਂ ਬਖਸ਼ਿਸ਼ਾਂ ਵਰਤੀਆਂ ਨੇ। ਜਿਵੇਂ ਬਾਬਾ ਜੀ ਨੇ ਹੁਣੇ ਬਚਨਾਂ ਰਾਹੀਂ ਦੱਸਿਆ ਕਿ ਅੱਜ ਭੇਵੇ ਵਾਲੇ ਮਹਾਂਪੁਰਖ ਵੀ ਉੱਥੇ ਧੰਨ ਬਾਬਾ ਈਸ਼ਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੀ ਬਰਸੀ ਮਨਾਉਂਦੇ ਨੇ, ਸਾਲਾਨਾ ਸਮਾਗਮ ਹੁੰਦਾ ਹੈ। ਬਾਬਾ ਜੀ ਨੇ ਵੀ ਪਹੁੰਚਣਾ ਸੀ ਉੱਥੇ, ਬਾਬਾ ਜੀ ਦੀ ਵੀ ਹਾਜ਼ਰੀ ਲਵਾਈ। ਮੈਨੂੰ ਬਾਬਾ ਜੀ ਨੇ ਕਿਹਾ ਵੀ ਤੁਸੀਂ ਸਾਡੀ ਵੀ ਹਾਜ਼ਰੀ ਲਵਾ ਕੇ ਆਓ। ਸੋ ਅੱਗੇ ਹਮੇਸ਼ਾ ਆਰਤੀ ਵੇਲੇ ਪਹੁੰਚ ਜਾਈਦਾ। ਇਸ ਵਾਰੀ ਮਹਾਂਪੁਰਸ਼ ਪਿੱਛੇ ਸੱਚਖੰਡ ਪਿਆਨਾ ਕਰ ਗਏ ਨੇ। ਉੱਥੋਂ ਦੇ ਭਿੰਗਵਾਂ ਦਾ, ਸਾਧੂਆਂ ਦਾ ਬੜਾ ਪਿਆਰ ਹੈ ਤੇ ਉਹਨਾਂ ਨੇ ਬੜੀ ਖਿੱਚ ਪਾਈ ਬਈ ਬਾਬਾ ਜੀ ਹਾਜ਼ਰੀ ਭਰ ਕੇ ਫਿਰ ਚਲੇ ਜਾਇਓ। ਸੋ ਬਾਬਾ ਜੀ ਵੱਲੋਂ ਇਸ਼ਾਰਾ ਹੋ ਗਿਆ ਤੇ ਉੱਥੇ ਵੀ ਹਾਜ਼ਰੀਆਂ ਲੱਗੀਆਂ, ਮਹਾਰਾਜ ਨੇ ਕਿਰਪਾ ਕੀਤੀ। ਸੋ ਇਹ ਨਗਰ ਸਾਡੇ ਧੰਨ ਬਾਬਾ ਜੰਗ ਸਿੰਘ ਜੀ, ਜਿਨ੍ਹਾਂ ਨੂੰ ਪਟਨਾ ਸਾਹਿਬ ਨੇ ਤਖਤ ਨੇ ਸ਼੍ਰੋਮਣੀ ਅਮਰ ਸ਼ਹੀਦ ਔਰ ਭਾਈ ਕਨ੍ਹਈਆ ਜੀ ਉਪਾਧੀ ਨਾਲ ਨਵਾਜਿਆ, ਅਕਾਲ ਤਖਤ ਸਾਹਿਬ ਤੋਂ ਜਦੋਂ ਸ਼ਹੀਦ ਹੋਏ ਤੇ ਉਸ ਵੇਲੇ ਅਕਾਲ ਤਖਤ ਤੋਂ ਇਹ ਫਰਮਾਨ ਹੋਇਆ ਕਿ ਅੱਜ ਭਾਈ ਕਨ੍ਹਈਆ ਜੀ ਨੂੰ ਫੇਰ ਸ਼ਹੀਦ ਕੀਤਾ ਗਿਆ, ਕਿਉਂਕਿ ਸੰਗਤਾਂ ਦੀਆਂ ਸੇਵਾਵਾਂ ਕਰਦੇ ਵਰ ਰਹੀਆਂ ਗੋਲੀਆਂ ਅੱਗੇ ਫਿਰ ਜਦੋਂ ਵੇਖਿਆ ਬੀਬੀਆਂ ਬੱਚਿਆਂ ਦੇ ਗੋਲੀਆਂ ਲੱਗ ਰਹੀਆਂ ਨੇ, ਆਪਣਾ ਸੀਨਾ ਤਾਣਿਆ। ਸੋ ਮਾਣ ਕਰਿਆ ਕਰੋ, ਇਹ ਨਗਰ ਸ਼ਹੀਦਾਂ ਦਾ ਨਗਰ ਹੈ, ਭਾਗਾਂ ਵਾਲੇ ਨਗਰ ਹੁੰਦੇ ਨੇ ਜਿੱਥੇ ਕੌਮ ਲਈ ਐਸੇ ਪਰਵਾਨੇ ਪੈਦਾ ਹੁੰਦੇ ਨੇ। ਔਰ ਉਹ ਵੀ ਧੰਨ ਬਾਬਾ ਈਸ਼ਰ ਸਿੰਘ ਦੇ ਪਿਆਰੇ ਬਾਬਾ ਜੰਗ ਸਿੰਘ ਜੀ, ਜਿਨ੍ਹਾਂ ਨੂੰ ਆਪ ਨਗਰ ਤੋਂ ਲੈ ਕੇ ਗਏ। ਸੋ ਨਾਨਕਸਰ ਭਗਤੀ ਦਾ ਘਰ ਤੇ ਸ਼ਕਤੀ ਦਾ ਗੜ੍ਹ ਹੈ। ਭਗਤੀ ਦਾ ਹੀ ਘਰ ਸ਼ਕਤੀ ਦਾ ਗੜ੍ਹ ਹੋ ਸਕਦਾ ਹੈ। ਜੀਵਨ ਵਿੱਚ ਇਤਿਹਾਸ ਪੜ੍ਹ ਲਓ, ਜਿਨ੍ਹਾਂ ਨੇ ਬੰਦਗੀ ਕੀਤੀ, ਜਿਨ੍ਹਾਂ ਨੇ ਤਪ ਕੀਤਾ, ਉਹਨਾਂ ਨੇ ਅਠਾਰਾਂ ਸਿਰ ਦੇ ਖੰਡੇ ਚੁੱਕ ਕੇ ਇੰਨੀ ਵੱਡੀ ਉਮਰ ਦੇ ਵਿੱਚ ਖੰਡੇ ਵਾਹੇ। ਕੋਈ ਆਮ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕੋਈ ਆਮ ਕਿਸੇ ਨੂੰ ਸ਼ਹਾਦਤ ਦਾ ਜਾਮ ਨਹੀਂ ਮਿਲਦਾ। ਬੜੀ ਵੱਡੀ ਭਗਤੀ ਹੋਵੇ। ਬਾਬਾ ਜੰਗ ਸਿੰਘ ਜੀ ਕਹਿੰਦੇ ਸਨ, ਸੌ ਜਨਮ ਦਾ ਤਪ ਹੋਏ ਇੱਕ ਤਾਂ ਐਸੀ ਸ਼ਹਾਦਤ ਮਿਲਦੀ ਹੈ। ਤੇ ਕਈ ਵਾਰੀ ਉਹਨਾਂ ਨੇ ਸਹਿ ਸੁਭਾਅ ਬਚਨ ਕਰਨੇ ਬਈ ਜਿਵੇਂ ਬੱਚੇ ਜਿਹੜੇ ਹੁਸ਼ਿਆਰ ਹੁੰਦੇ ਨੇ ਨਾ, ਇੱਕ ਸੱਤਵੀਂ ਅੱਠਵੀਂ ਚ ਪੜ੍ਹਦਾ ਹੋਵੇ ਤੇ ਇੱਕ ਸਾਲ ਚ ਕਈ ਵਾਰੀ ਦੋ ਦੋ ਜਮਾਤਾਂ ਪਾਸ ਕਰ ਜਾਂਦੇ ਨੇ। ਤੇ ਬਾਬਾ ਜੀ ਨੇ ਕਿਰਪਾ ਕੀਤੀ ਤੇ ਮਹਾਰਾਜ ਨੇ ਕਿਰਪਾ ਕੀਤੀ ਤੇ ਅਸੀਂ ਵੀ ਇਸ ਜਨਮ ਵਿੱਚ ਕੋਈ ਵੱਡਾ ਹੀ ਸਟੈਪ ਮਹਾਰਾਜ ਦੇ ਘਰ ਵਿੱਚ ਭਰਨਾ ਹੈ। ਤੇ ਉਹਨਾਂ ਨੇ ਫਿਰ ਆਪਣੀ ਸ਼ਹਾਦਤ ਪਾ ਕੇ ਅੱਜ ਦਿੱਲੀ ਗੁਰਦੁਆਰਾ ਰਕਾਬਗੰਜ ਗੁਰੂ ਤੇਗ ਬਹਾਦਰ ਦੇ ਚਰਨਾਂ 'ਚ ਗੇਟ ਦੇ ਨਾਲ ਉਹਨਾਂ ਦਾ ਬਹੁਤ ਸੁੰਦਰ ਇੱਕ ਬੁੰਗਾ ਬਣਿਆ ਹੈ, ਜਿੱਥੇ ਚੌਵੀ ਘੰਟੇ ਜਲ ਦੀ ਛਬੀਲ ਚੱਲਦੀ ਹੈ, ਉੱਤੇ ਗੁੰਬਦ ਲੱਗਾ ਹੈ ਤੇ ਲਿਖਿਆ ਹੈ ਕਿ ਧੰਨ ਬਾਬਾ ਈਸ਼ਰ ਸਿੰਘ ਤੋਂ ਵਰਸਾਏ ਮਹਾਂਪੁਰਸ਼ ਸ਼੍ਰੋਮਣੀ ਅਮਰ ਸ਼ਹੀਦ ਬਾਬਾ ਜੰਗ ਸਿੰਘ ਨਾਨਕਸਰ ਕਲੇਰਾ ਕਰਨਾਲ ਵਾਲੇ। ਸੋ ਕਿੱਡਾ ਵੱਡਾ ਮਾਣ, ਜਿਹੜਾ ਜਾਂਦਾ ਉੱਥੋਂ ਕਈ ਵਾਰੀ ਉਹ ਪੜ੍ਹ ਕੇ ਫਿਰ ਕਰਨਾਲ ਵੀ ਆਉਂਦਾ ਹੈ। ਤੇ ਜਦੋਂ ਪਤਾ ਲੱਗਦਾ ਕਿ ਨਗਰ ਕਿਹੜੇ ਦੇ ਸਨ, ਨਗਰ ਮਹਿਲ ਕਲਾਂ। ਸੋ ਮਹਿਲ ਕਲਾਂ ਵਾਲਿਓ, ਤੁਹਾਨੂੰ ਬੜਾ ਵੱਡਾ ਮਾਣ ਹੈ, ਫਖਰ ਹੈ, ਕੌਮ ਵਿੱਚ ਵੱਡੀ ਕੁਰਬਾਨੀ ਸ਼ਹੀਦ ਬਾਬਾ ਜੰਗ ਸਿੰਘ ਜੀ ਨੇ ਕੀਤੀ ਹੈ। ਸੋ ਬਾਬਾ ਕਾਲਾ ਸਿੰਘ ਜੀ ਬੜਾ ਪਿਆਰ, ਆਦਰ, ਸਤਿਕਾਰ ਦੇਣਾ, ਬਾਬਾ ਨਰਾਇਣ ਸਿੰਘ ਮਹਾਰਾਜ ਬੜਾ ਪਿਆਰ ਕਰਦੇ ਸਨ। ਸੋ ਇਹਨਾਂ ਮਹਾਂਪੁਰਸ਼ਾਂ ਦੀ ਜੋ ਹਮੇਸ਼ਾ ਵਿਚਾਰਧਾਰਾ ਹੁੰਦੀ ਹੈ, ਉਹ ਬੜੀ ਹੀ ਸਭ ਨੂੰ ਸਮਝ ਪੈਂਦੀ ਹੈ। ਸਭ ਦਾ ਮਨ ਹੁੰਦਾ ਹੈ ਕਿ ਬਾਬਾ ਜੀ ਦਾ ਸਮਾਂ ਹੋਰ ਬਚਨਾਂ ਦਾ ਸੁਣੀਏ। ਸੋ ਮੈਂ ਪਿੱਛੇ ਕਰਨਾਲ ਕੋਈ ਬਚਨ ਕਰ ਰਿਹਾ ਸੀ ਤੇ ਪਰਿਵਾਰ ਬੈਠੇ ਸਨ, ਉਹ ਕਹਿੰਦੇ ਨਾਨਕਸਰ ਦੇ ਸਾਰੇ ਅਸੀਂ ਪ੍ਰੋਗਰਾਮ ਨੂੰ ਟੀਵੀ ਰਾਹੀਂ ਵੇਖਿਆ ਤੇ ਬਾਬਾ ਕਾਲਾ ਸਿੰਘ ਦੇ ਬਚਨ ਅਸੀਂ ਬੜੇ ਆਨੰਦ ਨਾਲ ਸੁਣੇ, ਤੁਸੀਂ ਵੀ ਨਾਲ ਬੈਠੇ ਹੋਏ ਸੀ ਤੇ ਸਾਨੂੰ ਬੜਾ ਆਨੰਦ ਆਇਆ, ਸਾਡਾ ਮਨ ਨਹੀਂ ਹਟਿਆ ਕਿ ਟੈਲੀਵਿਜ਼ਨ ਤੋਂ ਪਾਸੇ ਹੋਈਏ। ਸੋ ਇਹ ਮਾਣ ਦੀ ਗੱਲ ਹੈ ਸੰਗਤ ਜੀ, ਇਹ ਕਰਨੀ ਦੀ ਗੱਲ ਹੈ। ਜੈ ਕਰਨੀ ਤਾਂ ਪੂਰੀ ਮੱਤ ਕਰਨੀ ਬਾਝੋਂ ਘੱਟੇ ਘੱਟ। ਗੁਰੂ ਨਾਨਕ ਦੇ ਘਰ ਕਰਨੀ ਦੀ ਗੱਲ ਹੈ। ਸੋ ਬਾਬਾ ਜੀ ਸਮੱਤ ਬਖਸ਼ਣ ਸਾਨੂੰ ਸਾਰਿਆਂ ਨੂੰ, ਅਸੀਂ ਕਿ ਆਪਣਾ ਜੀਵਨ ਬਣਾ ਸਕੀਏ, ਕਿਉਂਕਿ ਸਤ ਸੰਤੋਖ ਹੋਵੇ ਜਿਸ ਪਾਸ, ਤਿਸ ਸਦ ਬਹਾਲੇ ਸਤਿਗੁਰ। ਗੁਰੂ ਗੋਦ ਵਿੱਚ ਲੈਂਦਾ ਹੈ, ਕਿਉਂਕਿ ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਜਿਨ ਮਿਲ ਮਾਰੇ ਪੰਚ ਸੂਰਬੀਰ ਐਸੋ ਕੌਣ ਬਲੀ ਰੇ। ਕੋਈ ਸੂਰਮਾ ਬਲੀ ਇਹਨਾਂ ਤੇ ਕੰਟਰੋਲ ਕਰ ਸਕਦਾ ਹੈ। ਸੋ ਬਾਬਾ ਜੀ ਦੇ ਘਰ ਕੇਵਲ ਬੰਦਗੀ, ਸਿਮਰਨ, ਭਜਨ ਦੀ ਗੱਲ ਹੈ। ਜਿਹੜੇ ਆਉਂਦੇ ਨੇ ਉਹ ਬੰਦਗੀ ਨਾਲ ਜੁੜਦੇ ਨੇ। ਨਾਨਕਸਰ ਭਗਤੀ ਦਾ ਘਰ ਹੈ। ਸੋ ਬਾਬਾ ਜੀ ਨੇ ਮਿਹਰਾਂ ਕੀਤੀਆਂ। ਹਰ ਸਾਲ ਸਮਾਗਮ ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਇਤਨੇ ਸ਼ਬਦਾਂ ਨਾਲ ਸਮਾਪਤੀ ਕਰਦੇ ਹਾਂ। ਲੇਟ ਦੀ ਬਾਬਾ ਕੇਹਰ ਸਿੰਘ ਜੀ ਤੋਂ, ਬਾਬਾ ਜੀ ਤੋਂ ਖਿਮਾ ਮੰਗਦੇ ਹਾਂ, ਕਿਉਂਕਿ ਸਾਨੂੰ ਵੀ ਮਾਣ ਹੁੰਦਾ ਕਿ ਸਾਲ ਬਾਅਦ ਅਸੀਂ ਮਹਿਲ ਕਲਾਂ ਦੇ ਸਮਾਗਮ ਵਿੱਚ ਜਾਣਾ ਹੈ, ਉੱਥੇ ਅਸੀਂ ਆਪਣੇ ਪਰਿਵਾਰਾਂ ਨੂੰ ਮਿਲਣਾ ਹੈ। ਇਹ ਸਾਰਾ ਨਗਰ ਸਾਡਾ ਪਰਿਵਾਰ ਹੈ। ਸਾਨੂੰ ਮਿਲ ਕੇ ਖੁਸ਼ੀ ਪ੍ਰਸੰਨਤਾ ਹੁੰਦੀ ਹੈ। ਇਹ ਸੰਗਤਾਂ ਦਾ ਇਕੱਠ ਹਰ ਸਾਲ ਠਾਠਾਂ ਮਾਰਦਾ ਇਕੱਠ ਜੁੜਦਾ ਹੈ ਤੇ ਅਸੀਂ ਵੀ ਇੱਥੇ ਆ ਕੇ ਬਾਬਾ ਜੀ ਦੇ ਬਚਨ ਕਰਦੇ ਹਾਂ, ਬਾਬਾ ਜੰਗ ਸਿੰਘ ਮਹਾਂਪੁਰਸ਼ ਉਹਨਾਂ ਨੂੰ ਯਾਦ ਕਰਦੇ ਹਾਂ, ਮਨ ਨੂੰ ਪ੍ਰਸੰਨਤਾ ਹੁੰਦੀ ਹੈ। ਸੋ ਦਸ ਗਿਆਰਾਂ ਅਕਤੂਬਰ ਦਾ ਸ਼ਹੀਦੀ ਜੋੜ ਮੇਲਾ ਹੁੰਦਾ ਹੈ। ਸੰਗਤਾਂ ਇੱਥੋਂ ਜਾਂਦੀਆਂ ਨੇ ਹਮੇਸ਼ਾ ਬੱਸ ਲੈ ਕੇ, ਹੋਰ ਵੀ ਸੰਗਤਾਂ ਪਹੁੰਚਦੀਆਂ ਨੇ ਤੇ ਸਭ ਨੂੰ ਸੱਦਾ ਵੀ ਹੈ ਭਾਈ। ਮਹਾਂਪੁਰਸ਼ਾਂ ਨੇ ਵੀ ਉੱਥੇ ਹਰ ਸਾਲ ਦਰਸ਼ਨ ਦਿੰਦੇ ਨੇ, ਆਪਣੇ ਪ੍ਰਵਚਨ ਸੁਣਾਉਂਦੇ ਨੇ। ਇੱਕ ਸਾਲ ਬਾਰਿਸ਼ ਬਹੁਤ ਪਈ, ਇਸ ਵਾਰੀ ਵੀ ਬਰਸਾਤਾਂ ਬਹੁਤ ਪੈ ਰਹੀਆਂ, ਰੋਜ਼ ਕਰਨਾਲ ਬਰਸਾਤ ਹੋ ਰਹੀ ਹੈ, ਮਹੀਨਾ ਹੋ ਗਿਆ ਲਗਾਤਾਰ ਮੌਲੇ ਤਾਰ ਬਾਰਿਸ਼, ਕਦੀ ਸ਼ਾਮ ਨੂੰ ਕਦੀ ਸਵੇਰੇ। ਤੇ ਜਦੋਂ ਸਮਾਗਮ ਵਿੱਚ ਬਾਬਾ ਜੀ ਬੈਠੇ, ਬੜੀ ਤੇਜ਼ ਹਵਾ ਆਈ, ਹਵਾ ਆਈ ਤੇ ਨਾਲ ਜਿਹੜੇ ਤੰਬੂ ਕਨਾਤਾਂ ਸਨ ਉੱਡਣੇ ਸ਼ੁਰੂ ਹੋ ਗਏ। ਤੇ ਬਾਬਾ ਜੀ ਨੇ ਬਚਨ ਕੀਤਾ, ਕੋਈ ਨਹੀਂ ਭਾਈ, ਇਸ ਵਾਰੀ ਤੇ ਜੋ ਹੋ ਰਿਹਾ ਠੀਕ ਹੈ, ਅਗਲੇ ਸਾਲ ਅਸੀਂ ਸੁੰਦਰ ਪੰਡਾਲ ਤਿਆਰ ਕਰਾਂਗੇ, ਉਹਦੇ ਵਿੱਚ ਕੀਰਤਨ ਦਰਬਾਰ ਹੋਵੇਗਾ। ਸੋ ਮਹਾਂਪੁਰਸ਼ਾਂ ਦੀ ਕਿਰਪਾ ਹੋਈ। ਜਦੋਂ ਦੋ ਕੁ ਮਹੀਨੇ ਰਹਿ ਗਏ ਨਾ, ਮੈਂ ਕਿਹਾ ਮਹੀਨੇ ਤੇ ਦੋ ਰਹਿ ਗਏ ਨੇ, ਤੇ ਬਾਬਾ ਜੀ ਫਿਰ ਆਪਣੀ ਫੌਜ ਲੈ ਕੇ ਗਏ। ਇੱਕ ਮਹੀਨਾ ਬਾਰਾਂ ਦਿਨ, ਤੇਰ੍ਹਵੇਂ ਦਿਨ ਫਿਰ ਮੈਂ ਕਿਹਾ ਮਿਸਤਰੀਆਂ ਨੂੰ ਵੀ ਇੱਕ ਦਿਨ ਤੁਸੀਂ ਹੋਰ ਲਾਓ, ਇੱਧਰ ਜਿੱਧਰ ਘੋੜੀਆਂ ਘੋੜੇ ਰੱਖੇ ਨੇ ਵੀ ਉੱਥੇ ਵੀ ਛੋਟਾ ਜਿਹਾ ਸ਼ੈੱਡ ਪਾਉਣਾ। ਤੇ ਤੇਰ੍ਹਵੇਂ ਦਿਨ ਮਿਸਤਰੀ ਵਾਪਸ ਆ ਗਏ, ਇੱਕ ਮਹੀਨਾ ਤੇਰਾਂ ਦਿਨ। ਆ ਇੰਨਾ ਸੁੰਦਰ ਪੰਡਾਲ ਤਿਆਰ ਹੋਇਆ। ਕੱਲ੍ਹ ਵੀ ਕੋਈ ਮਹਾਂਪੁਰਸ਼ ਆਏ ਸਨ ਨਿਹੰਗ ਸਿੰਘ ਦਲਾਂ ਵਾਲੇ, ਤੇ ਮੀਂਹ ਪੈ ਰਿਹਾ ਸੀ ਪੰਡਾਲ 'ਚ, ਜਦੋਂ ਗਏ ਕਹਿਣ ਲੱਗੇ ਬਾਬਾ ਜੀ ਬੜਾ ਸੁੰਦਰ ਇਹ ਬਣਿਆ। ਮੈਂ ਕਿਹਾ ਭਾਈ ਇਹ ਮਹਾਂਪੁਰਸ਼ਾਂ ਨੇ ਆਪ ਬਹਿ ਕੇ ਦਿਨਾਂ ਵਿੱਚ ਦੀ ਤਿਆਰ ਕੀਤਾ। ਜਿਹੜੀਆਂ ਸੰਗਤਾਂ ਮੱਸਿਆ ਤੇ ਆਈਆਂ ਸਨ, ਕਹਿੰਦੇ ਬਾਬਾ ਜੀ ਦਿਨ ਤੇ ਬੜੇ ਥੋੜੇ ਨੇ ਤੇ ਬਾਬਾ ਜੀ ਨੇ ਪੰਡਾਲ ਕਿਹਾ ਸੀ ਨਵਾਂ ਬਣੇਗਾ। ਮੈਂ ਕਿਹਾ ਕੋਈ ਨਹੀਂ ਭਾਈ ਵੇਖਿਓ। ਸੋ ਐਸੀ ਤੇਜ਼ੀ ਨਾਲ ਸੇਵਾ ਬਾਬਾ ਜੀ ਕਰਾਉਂਦੇ ਆ, ਕਿਉਂਕਿ ਬਿਰਤੀ ਸੁਰਤੀ ਉਸ ਕੰਮ ਵਿੱਚ ਲਾ ਦਿੰਦੇ ਆ। ਸੋ ਕਿਰਪਾ ਹੈ। ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ।
ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਸੋ ਇੰਨੇ ਸ਼ਬਦਾਂ ਨਾਲ ਭਾਈ ਸਮਾਪਤੀ ਕਰਦੇ ਹਾਂ। ਹੋਈਆਂ ਭੁੱਲਾਂ ਦੀ ਖਿਮਾ। ਬਾਬਾ ਜੀ ਕਿਹਾ ਕਰਦੇ ਸਨ, ਭਾਈ ਗੁਰੂਆਂ ਦੇ ਗੁਰੂ ਗੁਰੂ ਗ੍ਰੰਥ ਸਾਹਿਬ, ਸੰਗਤ ਮਹਾਂਪੁਰਖਾਂ ਦੀ ਕਿਹੜਿਆਂ ਦੀ ਜਿਹੜੇ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਦੇ ਨੇ। ਤੇ ਫਿਰ ਬਾਬਾ ਜੀ ਕਹਿੰਦੇ ਸਨ, ਭਾਈ ਕੀ ਮਿਲਦਾ? ਲੋਕ ਸੁਖੀਏ ਪਰਲੋਕ ਸਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ।